ਇਹਦੇ ਵਿੱਚ ਕੀ ਬੀਜਿਆ ਸੀ ਫਸਲ?
ਇਹਦੇ ਜੀ ਖੰਡ ਧਾਨ ਲਾਇਆ ਹੈ ਸਾਰੇ ਜੀ।
ਝੋਨਾ ਸੀਗਾ?
ਹਾਂਜੀ, ਝੋਨਾ ਸੀ। ਇਹਦੇ ਮੇਰੇ ਤਾਂ ਪੰਜਾਹ ਸੇ ਸੱਠ ਕਿੱਲੇ ਤੱਕ ਨੁਕਸਾਨ ਹੈ ਜੀ।
ਅੱਛਾ।
ਹਾਂਜੀ, ਝੋਨੇ ਦਾ। ਇੱਥੇ ਵੀ ਹੈ ਸੱਤ ਕਿੱਲੇ ਇੱਥੇ ਹੈ, ਤਾਂ ਬਾਦਪੁਰ ਹੈ, ਬਾਦਪੁਰ ਵੀ ਮੇਰੇ ਕੱਟਾ ਕਟਵਾ ਪੱਚੀ ਕਿੱਲੇ ਵਹਾਂ ਲਾਇਆ ਹੈ ਮੈਂ ਝੋਨਾ। ਅਠਾਰਾਂ ਕਿੱਲੇ ਝੋਨਾ ਲਾਇਆ ਹੈ, ਤਾਂ ਦਸ ਕਿੱਲਾ ਬਾਰਾਂ ਕਿੱਲਾ ਮੈਂ ਉਹ ਤਿਲ ਲਾਇਆ ਹੈ। ਤਿਲ ਵੀ ਬੜਾ ਸ਼ਾਨਦਾਰ ਚੱਲਿਆ ਹੈ ਜੀ।
ਹੂੰ ਇੱਥੇ ਕਿੰਨੀ ਕੁ ਫਸਲ ਹੋਊ ਜਿਹੜੀ ਹੁਣ ਪੂਰੀ ਤਰ੍ਹਾਂ ਰੁੜ ਚੁੱਕੀ ਹੈ?
ਤੇ ਬਾਰਾਂ ਕਿੱਲੇ ਤੋਂ ਤਾਂ ਇੱਧਰੋਂ ਤਾਂ ਤਬਾਹ ਹੋਈ, ਇੱਧਰ ਪਿੱਛੇ ਕੋਠੀ ਦੇ ਬਚੀ ਹੋਣੀ ਥੋੜੀ ਬਹੁਤੀ।
ਇਹ ਤਾਂ ਪੂਰੀ ਰੁੜ ਗਈ ਜ਼ਮੀਨ ਸਾਰੀ।
ਰੁੜ ਗਈ।
ਮੁੱਖ ਕਾਰਨ ਜਿਹੜਾ ਨਾ ਇਹ ਸੋਲ ਕ੍ਰਸ਼ਰ ਦੀ ਗੈ ਅਵੈਧ ਮਾਈਨਿੰਗ ਹੈ, ਜਿਹਦੇ ਵਿੱਚ ਜਿਹੜੀ ਹਿਮਾਚਲ ਸਰਕਾਰ ਕਰਾ ਰਹੀ, ਇਹਨਾਂ ਦੋਸ਼ ਹੈ ਨਹੀਂ। ਅਗਰ ਇਹ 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 ਏਰੀਆ ਨੋ ਮਾਈਨਿੰਗ ਜ਼ੋਨ ਡਿਕਲੇਅਰ ਨਾ ਕੀਤਾ ਗਿਆ ਤਾਂ ਪੰਜ ਸਾਲ ਦੇ ਵਿੱਚ ਵਿੱਚ ਸਾਰਾ ਏਰੀਆ ਬਰਬਾਦ ਹੈ। ਇਹ ਆਪਦਾ ਜਿਹੜੀ ਹੈ, ਇਹ ਕੋਈ ਕੁਦਰਤੀ ਹੈ ਨਹੀਂ, ਇਹ ਮੈਨ ਮੇਡ ਆਪਦਾ ਹੈ। ਇਹ ਇਹ ਹਿਮਾਚਲ ਸਰਕਾਰ ਦੁਆਰਾ ਪੈਦਾ ਕੀਤੀ ਗਈ ਆਪਦਾ ਔਰ ਫਸਲਾਂ ਯਾਨੀ ਕਿ ਬੜੇ ਪੱਧਰ ਤੇ ਯਾਨੀ ਕਿ ਬਰਬਾਦ ਹੋ ਗਈਆਂ।
ਕਿੰਨੀ ਕਿੱਲੇ ਜ਼ਮੀਨ ਬਰਬਾਦ ਹੋ ਗਈ?
ਉੱਪਰ ਤੋਂ ਲੈ ਕੇ ਹੇਠ ਤੱਕ ਸੈਂਕੜੇ ਕਿੱਲਾ ਜਿਹੜੀ ਫਸਲ ਹੈ ਉਹ ਬਰਬਾਦ ਹੋ ਗਈ। ਫਸਲਾਂ ਦਾ ਬਹੁਤ ਵੱਡਾ ਨੁਕਸਾਨ।
On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਸੋਸ਼ਲ ਮੀਡੀਆ ਦੇ ਉੱਤੇ ਪਾਣੀ ਦੇ ਵਿੱਚ, ਹੜ੍ਹ ਦੇ ਪਾਣੀ ਦੇ ਵਿੱਚ ਢਹਿ ਢੇਰੀ ਹੋਈ ਇੱਕ ਕੋਠੀ ਦੀਆਂ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਨੇ। ਕਿੱਥੇ ਉਹ ਕੋਠੀ ਹੈ, ਕਿਵੇਂ ਇਹ ਸਾਰੀ ਘਟਨਾ ਵਾਪਰੀ ਔਰ ਕਦੋਂ ਇਹ ਪਾਣੀ ਆਇਆ, ਸਾਰੀ ਗੱਲਬਾਤ ਕਰਾਂਗੇ। ਅਸੀਂ ਇਸ ਟਾਈਮ ਹਿਮਾਚਲ ਦੇ ਮੰਡ ਭੋਗਰਾ ਪਿੰਡ ਦੇ ਵਿੱਚ ਮੌਜੂਦ ਆ ਔਰ ਮੇਰੇ ਪਿੱਛੇ ਤੁਸੀਂ ਉਹ ਕੋਠੀ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਉਹ ਕੋਠੀ ਹੁਣ ਪੂਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋ ਚੁੱਕੀ ਹੈ। ਤਿੰਨ ਮੰਜ਼ਲਾ ਇਹ ਇਮਾਰਤ ਸੀਗੀ, ਤਿੰਨ ਮੰਜ਼ਲਾ ਇਹ ਕੋਠੀ ਸੀਗੀ। ਇਹਦੇ ਵਿੱਚ ਰਹਿਣ ਵਾਲੇ ਮਾਲਕ ਇੱਥੋਂ ਜਾ ਚੁੱਕੇ ਨੇ ਛੱਡ ਕੇ, ਕਿਉਂਕਿ ਘਰ ਦੇ ਹਾਲਾਤ ਬੇਹੱਦ ਬੱਤਰ ਹੋ ਚੁੱਕੇ ਨੇ। ਔਰ ਤੁਸੀਂ ਇੱਧਰਲੇ ਪਾਸੇ ਪਾਣੀ ਦਾ ਵਹਾਅ ਦੇਖੋਗੇ ਤਾਂ ਪਾਣੀ ਦਾ ਵਹਾਅ, ਹੁਣ ਤੱਕ ਦੀਆਂ ਜਿੰਨੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ, ਹੁਣ ਤੱਕ ਦੀਆਂ ਸਭ ਤੋਂ ਖੌਫਨਾਕ ਤੇ ਖਤਰਨਾਕ ਤਸਵੀਰਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਇਹ ਪੌਂਗ ਡੈਮ ਦਾ ਪਾਣੀ ਜੋ ਬਿਆਸ ਦਰਿਆ ਦੇ ਵਿੱਚ ਪੈਂਦਾ, ਉੱਥੋਂ ਟੁੱਟ ਕੇ ਬੰਨ ਔਰ ਪਾਣੀ ਜਦੋਂ ਇਸ ਖੱਡ ਦੇ ਵਿੱਚ ਆਇਆ ਤਾਂ ਫਿਰ ਇਸ ਕੋਠੀ ਦੇ ਨਾਲ ਟਕਰਾਇਆ। ਕੁਝ ਸਮਾਂ ਪਾਣੀ ਦੇ ਵਿੱਚ ਵਹਾਅ ਵਧਿਆ ਔਰ ਵਧਣ ਤੋਂ ਬਾਅਦ ਇਹ ਕੋਠੀ ਨੂੰ ਆਪਣੀ ਚਪੇਟ ਦੇ ਵਿੱਚ ਲਿਆ ਔਰ ਇਹ ਕੋਠੀ ਹੁਣ ਢਹਿ ਢੇਰੀ ਹੋ ਚੁੱਕੀ ਹੈ। ਕਦੋਂ ਇਸ ਕੋਠੀ ਦੇ ਵਿੱਚ ਇਸ ਘਰ ਦੇ ਮਾਲਕ ਰਹਿ ਰਹੇ ਸੀਗੇ, ਕਿਵੇਂ ਇੱਥੇ ਇਹ ਘਰ ਬਣਾਇਆ ਸੀ ਔਰ ਕਦੋਂ ਪਾਣੀ ਆਉਂਦਾ ਔਰ ਕਦੋਂ ਇਹ ਸਾਰੀ ਘਟਨਾ ਵਾਪਰਦੀ, ਸਾਰੀ ਗੱਲਬਾਤ ਕਰਾਂਗੇ। ਬਜ਼ੁਰਗ ਸਾਡੇ ਨਾਲ ਨੇ। ਕੀ ਨਾਮ ਹੈ ਜੀ ਤੁਹਾਡਾ?
ਅਲੀ ਬਾਬਾ।
ਅਲੀ ਬਾਬਾ ਜੀ, ਇਹ ਕਦੋਂ ਇਹ ਸਾਰਾ ਪਾਣੀ ਇਸ ਖੱਡ ਦੇ ਵਿੱਚ ਆਇਆ?
ਇਹ ਜੀ ਪਹਿਲੇ ਤਾਂ ਦੋ ਹਜ਼ਾਰ ਤੇਈ ਚੋਂ ਜਿਹੜੀ ਆਇਆ ਹਾ ਇੱਦਾਂ ਉਹ ਪਾਣੀ ਵੜ ਗਿਆ ਹਾ।
ਹਾਂ।
ਉਹਦੇ 'ਚ ਸਾਨੂੰ ਕੋਈ ਨੁਕਸਾਨ ਨਹੀਂ ਦਿਆ ਹਾ।
ਹਾਂ।
ਉਹਦੇ ਤੋਂ ਬਾਅਦ ਜਿਹੜੀ ਹੁਣ ਦੋ ਹਜ਼ਾਰ ਪੱਚੀ ਨੂੰ ਜਿਹੜੀ ਆਇਆ ਪਾਣੀ, ਇਹ ਬੜੀ ਭਾਰੀ ਨੁਕਸਾਨ ਤਬਾਹੀ ਕੀਤਾ।
ਹਾਂ। ਅੱਛਾ।
ਹਾਂਜੀ, ਤਾਂ
ਇਹ ਪਾਣੀ ਇੱਥੇ ਰਾਤ ਨੂੰ ਆਉਣਾ ਸ਼ੁਰੂ ਹੋ ਗਿਆ ਜਾਂ ਦਿਨੇ ਆਇਆ?
ਰਾਤ ਨਹੀਂ, ਰਾਤੀ ਆਇਆ ਜੀ ਇਹ।
ਹਾਂ।
ਇਹ ਰਾਤੀ ਜਿਸਲੇ ਆਇਆ ਹੈ ਤਾਂ ਉਹਨਾਂ ਨੇ ਕਰੇਟ ਬਣਿਆ ਹੈ ਬ- ਕ੍ਰੈਸ਼ਰ ਵਾਲਾ ਨੇ ਲਾਗੇ, ਤਾਂ ਉਹਦੇ ਕਾਰਨ ਕਰਕੇ ਥੋੜਾ ਪਾਣੀ ਇੱਧਰ ਤੱਕਿਆ।
ਹਾਂ। ਅੱਛਾ ਅੱਛਾ ਕਦੋਂ ਦੀ ਇਹ ਕੋਠੀ ਬਣੀ ਹੈਗੀ ਇੱਥੇ, ਕਿੰਨੇ ਸਾਲ ਹੋ ਗਏ?
ਕੋਠੀ ਹੋ ਗਿਆ ਤਾਂ ਵੀਹ ਸਾਲ ਹੋ ਗਿਆ ਜੀ।
ਅੱਛਾ।
ਹਾਂ ਜੀ।
ਵੀਹ ਸਾਲ ਤੋਂ ਇੱਥੇ ਬਣੀ ਹੈ ਕੋਠੀ?
ਇੱਥੇ- ਇੱਥੇ ਬਣਿਆ ਜੀ।
ਇਸ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਉੱਨੀ ਦੇ ਫਲੱਡ ਆਏ?
ਨਹੀਂ, नहीं जी, उसले नहीं था।
ਉਦੋਂ ਇਦਾਂ ਦਾ ਕੁਝ ਨਹੀਂ ਹੈ?
इधर नहीं, कुछ भी नहीं था।
ਕੌਣ ਰਹਿੰਦਾ ਇਸ ਕੋਠੀ ਦੇ ਵਿੱਚ, ਕੌਣ ਰਹਿੰਦੇ ਆ?
ਇਹ ਕੋਠੇ ਤੇ ਰਹਿੰਦਾ ਹੈ, ਮਾਲਿਕ ਤਾਂ ਦਿੱਲੀ ਦਾ ਹੈ, ਲੇਕਿਨ ਉਹ ਜੋ ਰਹਿੰਦਾ ਹੈ, ਇੱਕ ਜਨਾਨੀ ਰਹਿੰਦਾ ਹੈ ਤਾਂ ਇੱਕ ਬੰਦੇ ਰਿਹਾ ਥਾ, ਨੌਕਰ ਥਾ ਉਹਨਾਂ ਦੀ।
ਅੱਛਾ।
ਹਾਂਜੀ, ਉਹਨਾਂ ਨੇ ਰੱਖਿਆ ਹੈ।
ਇਹ ਕਿੰਨੇ ਕੁ ਰਕਬੇ ਦੇ ਵਿੱਚ ਬਾਬਾ ਜੀ ਇਹ ਕੋਠੀ ਹੈਗੀ ਹੈ ਬਣੀ, ਕਿੰਨੇ ਕੁ ਰਕਬੇ ਦੇ ਵਿੱਚ ਬਣੀ ਹੈ?
ਇਹ ਰਕਬਾ ਜੀ ਅ, ਇਹ ਹੈ ਬਾਰਾਂ ਕਿੱਲੇ ਦਾ ਵਿੱਚ।
ਅੱਛਾ।
हाँ जी, बारह बारह एकड़ का बिच है।
ਅੱਛਾ।
हाँ जी, ये बारह किले है तो ये आठ साढ़े सात किले ये है।
ਇਹ ਸਾਰੀ ਜ਼ਮੀਨ ਵੀ ਇਹਨਾਂ ਦੀ ਸੀਗੀ?
ਇਹ ਜ਼ਮੀਨ ਜਿਹੜੀ ਬਾਰਾਂ ਕਿੱਲੇ ਹੈ ਇਹਨਾਂ ਦੀ ਹੈ, ਤੇ ਜਿਹੜੀ ਸਾਢੇ ਸੱਤ ਕਿੱਲੇ ਹੈ ਇਹ ਕਿਸੇ ਦਾ ਹੈ।
ਅੱਛਾ।
ਹਾਂਜੀ, ਇਹ ਆਪਣੀ ਹੈ ਅਲੀ ਬਾਬੇ ਦਾ, ਉਹ ਮੈਂ ਰੇਟ ਪਰ ਲਿਆ ਹੈ ਇਹ।
ਅੱਛਾ।
ਹਾਂਜੀ। ਇਹ ਇਹ ਪੰ- ਇਹਦੇ ਜੀ ਕੰਨ ਤਾਨ ਲਾਇਆ ਹੈ ਸਾਰੇ ਜੀ।
ਔਰ ਇਹਦੇ ਵਿੱਚ ਕੀ ਬੀਜਿਆ ਸੀ ਫਸਲ ਹੁਣ? ਝੋਨਾ ਸੀਗਾ?
ਹਾਂਜੀ, ਝੋਨਾ ਸੀ।
ਮਤਲਬ ਇਹ ਲਗਭਗ ਵੀਹ ਪੱਚੀ ਕਿੱਲੇ ਝੋਨਾ ਵੀ ਗਿਆ?
ਹਾਂ, ਵੀਹ ਪੱਚੀ, ਮੇਰੇ ਮੇਰੇ ਤਾਂ ਪੰਜਾਹ ਸੇ ਸੱਠ ਕਿੱਲੇ ਤੱਕ ਨੁਕਸਾਨ ਹੈ ਜੀ।
ਅੱਛਾ।
ਹਾਂ ਜੀ, ਝੋਨੇ ਦਾ।
ਅੱਛਾ।
ਮੇਰਾ ਇੱਥੇ ਵੀ ਹੈ, ਸੱਤ ਕਿੱਲੇ ਇੱਥੇ ਹੈ, ਤਾਂ ਬਾਦਬੁੜ ਹੈ, ਬਾਦਬੁੜ ਵੀ ਮੇਰੇ ਕੱਟਾ ਕਟਵਾ ਪੱਚੀ ਕਿੱਲੇ ਵਹਾਂ ਲਾਇਆ ਹੈ ਮੈਂ ਝੋਨਾ।
ਅੱਛਾ।
ਹਾਂ ਜੀ, ਅਠਾਰਾਂ ਕਿੱਲੇ ਝੋਨਾ ਲਾਇਆ ਹੈ ਤਾਂ ਦਸ ਕਿੱਲਾ ਬਾਰਾਂ ਕਿੱਲਾ ਮੈਂ ਉਹ ਤਿਲ ਲਾਇਆ ਹੈ, ਤਿਲ ਵੀ ਬੜਾ ਸ਼ਾਨਦਾਰ ਚੱਲਿਆ ਹੈ ਜੀ।
ਹੂੰ।
ਹਾਂ।
ਅੱਛਾ, ਹੁਣ ਇਹ ਸਾਰਾ ਬਿਲਕੁਲ ਢਹਿ ਢੇਰੀ ਹੋ ਰਿਹਾ। ਇਹ ਪਾਣੀ ਮੈਨੂੰ ਦੱਸਿਓ ਵੱਧ ਰਿਹਾ ਇਸ ਖੱਡ ਦੇ ਵਿੱਚ ਹੁਣ?
ਇਹ ਇਹ ਜੀ ਨਹੀਂ ਜੀ, ਸਵੇਰ ਦਾ ਸਵੇਰ ਕੱਲ੍ਹ ਦਾ ਇੰਨਾ ਨਹੀਂ ਥਾ, ਅੱਜ ਵਧਿਆ ਪਾਣੀ।
ਅੱਜ ਵੱਧ ਗਿਆ।
ਅੱਜ ਵਧ ਗਿਆ ਹੈ।
ਇਹ ਪਿੱਛੋਂ ਕਿੱਥੋਂ ਪਾਣੀ ਆ ਰਿਹਾ, ਕਿੱਧਰ ਨੂੰ?
ਇਹ ਪਿੱਛੋਂ ਆਦਾ ਜੀ ਇੱਥੇ ਕੀ ਕਹਿੰਦਾ ਪੌਂਗ ਡੈਮ ਤੇ ਆਦਾ, ਤਾਂ ਨਾਲ ਇਹ ਖਵਾਜੀ ਹੈ, ਖਵਾਜੀ ਤੋਂ ਮਾਰ ਕਰਾਦਾ ਪਾਣੀ।
ਪੌਂਗ ਡੈਮ। ਅੱਛਾ।
ਹਾਂ ਜੀ, ਸਿੱਧੀ ਆਦਾ ਖਵਾਜੀ ਦਾ ਪਾਣੀ ਇੱਥੇ ਸਿੱਧੀ ਮਾਰ ਕਰਾਦਾ।
ਅੱਛਾ।
ਹਾਂ ਜੀ।
ਹੁਣ ਇਸ ਜਿਹੜੇ ਮਾਲਕ ਇਸ ਘਰ ਦੇ, ਰਾਬਤਾ ਹੋਇਆ ਕੋਈ ਇਹਨਾਂ ਦੇ ਨਾਲ, ਕੋਈ ਆਇਆ ਇੱਥੇ?
हाँ जी, आया है मालिक, होनी गया है, ब- दस मिनट ਹੋਇਆ मालिक आया है, अभी देखे सुन के गया है अभी उन्होंने।
ਅੱਛਾ।
सामान बिची है, सामान नहीं कटिया उन्होंने, थोड़ा बहुत कटिया, बाकी बिची है सामान। हाँ जी।
ਅੱਛਾ, ਕਿੰਨਾ ਕੁ ਸਮਾਨ ਹੋਊਗਾ? ਇਹ ਤਾਂ ਤਿੰਨ ਮੰਜ਼ਿਲਾ ਇਮਾਰਤ ਹੈ ਬਹੁਤ ਵੱਡੀ।
ये सामान जी बहुत होगा, कट्टा का ਲੱਖਾਂ का हिसाब से सामान है जी। अंदर तो ਅਸੀਂ ਗਏ नहीं, लेकिन अंदर बड़ी सामान है।
ਅੱਛਾ।
हाँ जी।
ਕੁਛ ਵੀ ਨਹੀਂ ਕੱਢ ਪਾਏ ਉਹ ਵਿੱਚੋਂ ਸਮਾਨ?
नहीं, थोड़े कटिया, बस दो चार अ, बेड बुड जा सफा सफा वही कटिया, बाकी बेड बुड ਜਿਹੜੀ अंदर ही है सब कुछ।
ਅੱਛਾ, ਜਦੋਂ ਇਹ ਪਾਣੀ ਆਇਆ, ਜਦੋਂ ਢੱਠਣੀ ਸ਼ੁਰੂ ਹੋਈ, ਉਦੋਂ ਜਿਹੜੇ ਵਿੱਚ ਲੋਕ ਰਹਿ ਰਹੇ ਸੀ ਉਹ ਨਿਕਲ ਆਏ ਸੀ ਵਿੱਚੋਂ?
हाँ जी, ਉਸ ਲਈ ਜੀ ਕੋਈ ਪ੍ਰਸ਼ਾਸਨ ਨਹੀਂ ਇੱਥੇ ਨਹੀਂ ਆਇਆ ਹੈ। ਡੀਐਮ ਸਾਹਿਬ ਆਇਆ ਹੈ, ਆ ਕੇ ਉਹਨਾਂ ਨੇ ਇਹ ਕਰੀ ਰਿਕੁਐਸਟ ਕਰਕੇ ਉਹਨਾਂ ਨੇ ਕੱਟਿਆ ਹੈ, ਕੱਟ ਕੇ ਉਹਨਾਂ ਨੇ ਬਾਹਰ ਹੋ ਗਿਆ, ਸਾਨੂੰ ਵੀ ਕੱਟਿਆ, ਉਹਨਾਂ ਨੂੰ ਵੀ ਕੱਟਿਆ, ਅਸੀਂ ਬਾਹਰ ਹੋ ਗਏ।
ਹਾਂ। ਅੱਛਾ।
ਹਾਂਜੀ।
ਹੂੰ ਹੂੰ
ਉਹਦੇ ਬਾਅਦ ਉਹ ਇੱਥੇ ਕੋਈ ਬੰਦੇ ਨਹੀਂ ਰਿਹਾ।
ਹੂੰ ਤਾਂ ਬਿਲਕੁਲ ਤੁਸੀਂ ਦੇਖੋ, ਅ, ਖਤਰਨਾਕ ਜਗ੍ਹਾ ਜਿੱਥੇ ਅਸੀਂ ਖੜੇ ਵੀ ਆ, ਉਹ ਵੀ ਹੁਣ ਥੋੜੀ ਜਿਹੀ ਖਤਰਨਾਕ ਹੁੰਦੀ ਜਾ ਰਹੀ ਹੈ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਔਰ ਪਾਣੀ ਲਗਾਤਾਰ ਜਦੋਂ ਇੱਧਰ ਟਕਰਾਉਂਦਾ ਹੈ ਤਾਂ ਜ਼ਮੀਨ ਹੌਲੀ-ਹੌਲੀ ਕਰਕੇ ਖਿਸਕਣੀ ਸ਼ੁਰੂ ਹੋ ਚੁੱਕੀ ਹੈ। ਪਰ ਇਸ ਕੋਠੀ ਦੀ ਹਾਲਤ ਤੁਸੀਂ ਦੇਖ ਰਹੇ ਹੋ, ਤਿੰਨ ਮੰਜ਼ਿਲਾ ਇਮਾਰਤ ਹੈ, ਬੜੀ ਮਿਹਨਤ ਮੁਸ਼ੱਕਤ ਦੇ ਨਾਲ ਇਸ ਪਰਿਵਾਰ ਦੇ ਵੱਲੋਂ ਬਣਾਈ ਗਈ ਸੀਗੀ। ਲਗਭਗ ਵੀਹ ਤੋਂ ਪੱਚੀ ਕਿੱਲੇ ਜ਼ਮੀਨ ਜਿਹਦੇ ਵਿੱਚ ਝੋਨਾ ਲੱਗਾ ਸੀਗਾ, ਉਹ ਬਿਲਕੁਲ ਹੁਣ ਤਹਿਸ ਨਹਿਸ ਖਤਮ ਹੋ ਚੁੱਕੀ ਹੈ। ਜਦੋਂ ਐਡੀ ਵੱਡੀ ਇਮਾਰਤ ਦਾ ਕੁਝ ਨਹੀਂ ਰਿਹਾ ਤਾਂ ਫਿਰ ਝੋਨਾ ਜਾਂ ਫਿਰ ਫਸਲ ਦਾ ਅ, ਬਚ ਪਾਉਣਾ ਤਾਂ ਮੈਨੂੰ ਲੱਗਦਾ ਵੀ ਬਹੁਤ ਅ, ਮੁਸ਼ਕਲ ਤੋਂ ਵੀ ਪਰੇ ਦੀ ਗੱਲ ਹੋ ਜਾਂਦੀ ਹੈ। ਪਰ ਇਹ ਹਾਲਾਤ ਪੌਂਗ ਡੈਮ ਤੋਂ ਨਾਲ ਜਦੋਂ ਬਿਆਸ ਦਰਿਆ ਲੱਗਦਾ ਹੈ, ਬਵੰਜਾ ਗੇਟਾਂ ਦਾ ਪਾਣੀ ਜਿਹੜਾ ਹੈ ਉਹੀ ਇਸ ਪਾਸੇ ਨੂੰ ਆ ਰਿਹਾ। ਤਾਂ ਹੋਰ ਲੋਕਲ ਵਸਨੀਕ ਵੀ ਇੱਥੇ ਹੈਗੇ ਨੇ, ਕੋਸ਼ਿਸ਼ ਕਰਦੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ। ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਤੁਹਾਡੇ ਕਟਵਾਲ।
ਅੱਛਾ ਜੀ। ਬਾਬਾ ਜੀ, ਇਹ ਕਦੋਂ ਕੁ ਦਾ ਪਾਣੀ ਇਸ ਖੱਡ ਦੇ ਵਿੱਚ ਆਉਣਾ ਸ਼ੁਰੂ ਹੋਇਆ ਜੀ?
ਇਹਦਾ ਬਾਰੇ ਪਤਾ ਨਹੀਂ, ਅੱਜ ਹੀ ਆਏ ਆ, ਹੁਣੇ ਆਏ ਆ ਜੀ, ਹੁਣੇ ਦੇਖਣ ਆਏ ਆ।
ਇਹ ਐਨ ਮੂੰਹ ਕਰ ਲਓ ਜੀ। ਕਦ- ਅੱਛਾ ਜੀ। ਇਹ ਪਹਿਲਾਂ ਵੀ ਕਦੀ ਇਦਾਂ ਦੇ ਖੱਡ ਆਏ, ਹੜ੍ਹ ਆਏ?
ਹਾਂਜੀ। ਆਪਾਂ ਨਹੀਂ ਦੇਖਿਆ ਇੱਧਰ ਕਦੇ, ਪਹਿਲੀ ਪਹਿਲੀ ਵਾਰ ਦੇਖਿਆ ਆਪਾਂ।
ਇਦਾਂ? ਅੱਛਾ, ਇਸ ਕੋਠੀ ਦੀਆਂ ਤਸਵੀਰਾਂ ਬਹੁਤ ਸੋਸ਼ਲ ਮੀਡੀਆ ਤੇ ਆ ਰਹੀਆਂ, ਤਾਂ ਪੂਰੀ ਬਿਲਕੁਲ ਤੇ ਤਹਿਸ ਨਹਿਸ ਹੋ ਚੁੱਕੀ ਹੈ ਤਾਂ।
ਹਾਂਜੀ। ਅੱਜ ਹੀ ਦੇਖੀ ਆ ਗਏ। ਹੋਰ ਇਹ ਤਾਂ ਕਹਿ।
ਕਿੰਨਾ ਕੁ ਨੁਕਸਾਨ ਲੱਗਦਾ ਜੀ ਇਹਨੂੰ ਦੇਖ ਕੇ?
ਕਾਫੀ ਨੁਕਸਾਨ ਹੋ ਗਿਆ ਜੀ ਇਸ ਏਰੀਏ ਦਾ, ਕਾਫੀ ਕੋਠੀ ਦਾ ਵੀ ਨੁਕਸਾਨ ਹੈ ਪੂਰੀ ਦਾ।
ਇੱਧਰ ਇੱਧਰ ਝੋਨਾ ਝੋਨਾ ਬੀਜਿਆ ਸੀਗਾ?
ਪਤਾ ਨਹੀਂ ਜੀ, ਇੱਧਰ ਅਸੀਂ ਤਾਂ ਦੇਖਣ ਹੀ ਆਏ ਹਾਂ ਤੇ।
ਹੂੰ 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 ਤਾਂ ਬਿਲਕੁਲ ਅ, ਹੋਰ ਇੱਥੇ ਬਜ਼ੁਰਗ ਵੀ ਹੈਗੇ ਨੇ। ਬਾਪੂ ਜੀ, ਇੱਥੇ ਕਿੰਨੀ ਕੁ ਫਸਲ ਹੋਊ ਜਿਹੜੀ ਹੁਣ ਪੂਰੀ ਤਰ੍ਹਾਂ ਰੁੜ ਚੁੱਕੀ ਹੈ?
ਫਸਲ ਤਾਂ ਇੱਥੇ ਕਾਫੀ, ਇਹ ਉੱਪਰ ਤੱਕ ਫਸਲ ਹੀ ਲੱਗੀ ਤੇ ਜਿਹੜਾ ਪਾਣੀ ਇੱਧਰ ਨੂੰ ਆਇਆ, ਇਹ ਪਹਿਲਾਂ ਘੱਟ ਹੀ ਆਉਂਦਾ ਹੁੰਦਾ।
ਅੱਛਾ। ਅੱਛਾ।
ਹਾਂ।
ਅੱਛਾ, ਇਹ ਇਹ ਇੱਕ ਮਿੰਟ ਹੋਰ ਦੱਸਿਓ, ਜਿਹੜੀ ਇਸ ਕੋਠੀ ਦੇ ਮਾਲਕ ਸੀ ਉਹਨਾਂ ਦੀ ਕਿੰਨੀ ਜ਼ਮੀਨ, ਕਿੰਨੀ ਫਸਲ ਸੀਗੀ ਇੱਥੇ?
ਫਸਲ ਬਾਰਾਂ ਕਿੱਲੇ ਜ਼ਮੀਨ ਥੀ ਉਹਦੀ ਇੱਥੇ।
ਅੱਛਾ।
ਤੇ ਬਾਰਾਂ ਕਿੱਲੇ ਤੋਂ ਤਾਂ ਇੱਧਰੋਂ ਤਾਂ ਤਬਾਹ ਹੋਈ ਹੈ, ਇੱਧਰ ਪਿੱਛੇ ਕੋਠੀ ਦੇ ਬਚੀ ਹੋਣੀ ਥੋੜੀ ਬਹੁਤੀ।
ਅੱਛਾ।
ਹਾਂਜੀ।
ਇਹ ਤਾਂ ਪੂਰੀ ਰੁੜ ਗਈ ਜ਼ਮੀਨ ਸਾਰੀ?
ਰੁੜ ਗਈ।
ਤੁਸੀਂ ਦੇਖਿਆ ਕਦੀ ਇਦਾਂ ਦਾ ਹਾਲਾਤ ਇਸ ਖੱਡ ਦੇ ਵਿੱਚ ਜਾਂ ਆਪਣੀ ਹੋ- ਪੂਰੀ?
ਤੇ ਨਹੀਂ, ਪਿਛਲੇ ਸਾਲ ਜਦੋਂ ਤੇਜ਼ ਆਇਆ ਨਾ ਪਾਣੀ, ਉਦੋਂ ਨਹੀਂ ਅਸੀਂ ਇੱਥੇ ਦੇਖਿਆ।
ਅੱਛਾ ਜੀ।
ਆਇਆ ਤਾਂ ਥੋੜਾ ਆਇਆ ਹੋਊਗਾ ਇੱਥੇ।
ਅੱਛਾ ਜੀ।
ਨਹੀਂ ਤਾਂ ਦਰਿਆ ਦੇ ਘਰ 'ਚ ਪਰਲੇ ਸਾਈਡ ਹੀ ਰਿਹਾ।
ਅੱਛਾ।
ਤੇ ਐਤਕਾਂ ਹੀ ਜਿਹੜਾ ਛੇ ਤਰੀਕ ਨੂੰ ਪਾਣੀ ਛੱਡਿਆ, ਛੇ ਤਰੀਕ ਦੇ ਬਾਅਦ ਪਾਣੀ ਇੱਧਰ ਹੀ ਆ ਗਿਆ।
ਹੂੰ ਇਹ ਤਾਂ ਕੋਠੀ ਦੇ ਵਿੱਚ ਬੜਾ ਉਹਨਾਂ ਦਾ ਜੀਵਨ ਬਸਰ ਬੜਾ ਵਧੀਆ ਵਧੀਆ ਚੱਲ ਰਿਹਾ ਹੋਣਾ, ਪਰ ਹੁਣ ਤਾਂ
ਹੁਣ ਤਾਂ ਬੇਕਾਰ ਹੋਈ ਆ।
ਹੂੰ
ਹੁਣ ਹੁਣ ਕਿ ਇੱਥੇ ਰਹਿਣਾ ਉਹਨੇ।
ਹੂੰ ਬਿਲਕੁਲ ਬਿਲਕੁਲ। ਤਾਂ ਇਹ ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਹਾਲਾਤ ਕੀ ਨੇ। ਪੰਜਾਬ ਦੇ ਹਾਲਾਤ ਤਾਂ ਬੱਤਰ ਹੋ ਰਹੇ ਨੇ, ਪਿੱਛੇ ਹਿਮਾਚਲ ਦੇ ਵਿੱਚ ਵੀ ਕਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ। ਤਾਂ ਅ, ਹੋਰ ਬਜ਼ੁਰਗ ਵੀ ਹੈਗੇ ਨੇ। ਬਾਪੂ ਜੀ, ਕਿੰਨੀ ਦੇਰ ਤੋਂ ਦੱਸ ਰਹੇ ਵੀ ਦ- ਕਈ
ਉਹ ਗੱਲ ਇਦਾਂ ਦੀ ਹੈ, ਇਹਦਾ ਮੁੱਖ ਕਾਰਨ ਜਿਹੜਾ ਨਾ ਇਹ ਸੋਲ ਕ੍ਰਸ਼ਨ ਦੀ ਗੈ ਅਵੈਧ ਮਾਈਨਿੰਗ ਹੈ, ਜਿਹਦੇ ਵਿੱਚ ਜਿਹੜੀ ਹਿਮਾਚਲ ਸਰਕਾਰ ਕਰਾ ਰਹੀ, ਇਹਨਾਂ ਦੋਸ਼ ਹੈ ਨਹੀਂ।
ਹਾਂ ਅੱਛਾ।
ਅਗਰ ਇਹ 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 ਏਰੀਆ ਨੋ ਮਾਈਨਿੰਗ ਜ਼ੋਨ ਡਿਕਲੇਅਰ ਨਾ ਕੀਤਾ ਗਿਆ ਤਾਂ ਪੰਜ ਸਾਲ ਦੇ ਵਿੱਚ ਵਿੱਚ ਸਾਰਾ ਏਰੀਆ ਬਰਬਾਦ ਹੈ।
ਹੂੰ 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 ਹਾਂ ਹਾਂ ਹਾਂ
ਇਹ ਹੈ ਕਿਉਂਕਿ ਇਹ ਆਪਦਾ ਜਿਹੜੀ ਹੈ, ਇਹ ਕੋਈ ਕੁਦਰਤੀ ਹੈ ਨਹੀਂ, ਇਹ ਮੈਨ ਮੇਡ ਆਪਦਾ ਹੈ।
ਹਾਂ ਹੂੰ
ਇਹ ਇਹ ਹਿਮਾਚਲ ਸਰਕਾਰ ਦੁਆਰਾ ਪੈਦਾ ਕੀਤੀ ਗਈ ਆਪਦਾ ਹੈ, ਇਹ ਆਪਦਾ ਹੈ ਨਹੀਂ।
ਹੂੰ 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 ਹਾਂ।
ਅਠਾਸੀ ਦੇ ਵਿੱਚ ਵੀ ਹੜ੍ਹ ਆਏ, ਪਰ ਇੰਨਾ ਨੁਕਸਾਨ ਨਹੀਂ ਹੋਇਆ।
ਹਾਂ ਅੱਛਾ।
ਇਹ ਹੁਣ ਹੁਣ ਐਸਾ ਕਿਉਂ ਵਾਪਰ ਰਿਹਾ ਹੈ?
ਹੂੰ
ਕਿਉਂਕਿ ਮਾਈਨਿੰਗ ਨੇ ਜਗ੍ਹਾ ਹਰ ਜਗ੍ਹਾ ਪਪੋਲੀ ਕਰਤੀ ਹੈ।
ਹਾਂ।
ਪਾਣੀ ਦਾ ਸੁਭਾਅ ਹੈ ਕਿ ਖਾਰ ਲਾਣਾ ਤੇ ਜਗ੍ਹਾ ਨੂੰ ਬਰਬਾਦ ਕਰਨਾ, ਔਰ ਫਸਲਾਂ ਯਾਨੀ ਕਿ ਬੜੇ ਪੱਧਰ ਤੇ ਯਾਨੀ ਕਿ ਬਰਬਾਦ ਹੋ ਗਈਆਂ।
ਹੂੰ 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 ਕਿੰਨੀ ਕਿੱਲੇ ਜ਼ਮੀਨ ਬਰਬਾਦ ਹੋ ਗਈ ਹੋਊ ਜੀ?
ਬਰਬਾਦ ਇਹ ਤਾਂ ਕਿੱਲੇ ਤਾਂ ਬਾਅਦ ਵਿੱਚ ਸੀਗਾ, ਪਰ ਇਹ ਤਾਂ ਇਸ ਹਿਸਾਬ ਨਾਲ ਸੈਂਕੜੇ ਕਿੱਲਿਆਂ ਦੇ ਹਿਸਾਬ ਦੇ ਨਾਲ ਉੱਪਰ ਤੋਂ ਲੈ ਕੇ ਹੇਠ ਤੱਕ, ਉੱਪਰ
ਉੱਪਰ ਤੱਕ ਕਾਫੀ ਦੀ।
ਹਾਂ ਹਾਂ ਹਾਂ
ਤੋਂ ਲੈ ਕੇ ਹੇਠ ਤੱਕ ਸੈਂਕੜੇ ਕਿੱਲਾ ਜਿਹੜੀ ਫਸਲ ਹੈ ਉਹ ਬਰਬਾਦ ਹੋ ਗਈ।
ਹੂੰ। ਜਾਨ ਜਾਨ ਦਾ ਬਚਾ ਰਿਹਾ ਤੇ ਕੋਈ ਇੱਥੇ ਬੰਦਾ ਬੰਦਾ ਤੇ ਨਹੀਂ?
ਨਹੀਂ, ਜਾਨ ਦਾ ਤਾਂ ਬਚਾ ਰਿਹਾ, ਪਰ ਗੱਲ ਇਹ ਹੈ ਫਸਲਾਂ ਦਾ ਬਹੁਤ ਵੱਡਾ ਨੁਕਸਾਨ।
ਹਾਂ, ਬਹੁਤ ਵੱਡਾ ਨੁਕਸਾਨ ਹੈ। ਤਾਂ ਬਿਲਕੁਲ ਬਹੁਤ ਵੱਡਾ ਨੁਕਸਾਨ ਹੈਗਾ। ਇੱਕ ਵਾਰ ਫੇਰ ਮੈਂ ਕੋਠੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਾਂ ਕਿ ਬਿਲਕੁਲ ਅੱਧਿਓਂ ਵੱਧ ਜਿਹੜੀ ਆ ਉਹ ਕੋਠੀ ਬਿਲਕੁਲ ਹੁਣ ਤਹਿਸ ਨਹਿਸ ਹੋ ਚੁੱਕੀ ਹੈ। ਇੱਕ ਪਾਸਾ ਬਿਲਕੁਲ ਇਹਦਾ ਢੱਠ ਚੁੱਕਿਆ ਹੈ, ਜ਼ਮੀਨ ਜਿੰਨੀ ਸੀ ਇਸ ਪਰਿਵਾਰ ਦੀ ਸਾਰੀ ਰੁੜ ਚੁੱਕੀ ਹੈ, ਤਾਂ ਕੁਛ ਹਿੱਸਾ ਬਚਿਆ। ਸਮਾਨ ਦੇ ਨਾਲ ਇਹ ਕੋਠੀ ਅਜੇ ਵੀ ਭਰੀ ਪਈ ਹੈ। ਜਿੰਨਾ ਕੋਸ਼ਿਸ਼ ਕਰਕੇ ਉਹਨਾਂ ਦੇ ਵੱਲੋਂ ਸਮਾਨ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਥੋੜਾ ਬਹੁਤ ਸਮਾਨ ਵਿੱਚੋਂ ਕੱਢਿਆ ਗਿਆ, ਪਰ ਅਜੇ ਵੀ ਸਮਾਨ ਜਿਹੜਾ ਇੰਨੀ ਮਿਹਨਤ ਦੇ ਨਾਲ ਬਣਾਇਆ ਹੋਊਗਾ ਉਹ ਸਾਰਾ ਟੁੱਟ ਕੇ ਹੁਣ ਬਰਬਾਦ ਹੋ ਚੁੱਕਿਆ। ਤਾਂ ਅਹ, ਇਹ ਹਿਮਾਚਲ ਦੀਆਂ ਤਸਵੀਰਾਂ ਨੇ, ਪੰਜਾਬ ਦੀਆਂ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਨਾਲ ਦੀ ਨਾਲ ਦਿਖਾ ਰਹੇ ਹਾਂ। ਫਿਲਹਾਲ ਤੁਸੀਂ ਬਣੇ ਰਹੋ On Punjabi tv ਦੇ ਨਾਲ।